ਜਪੋ ਸਾਹਿਬੁ ਮੇਰਾ ਨੀਤ ਨਵਾ ਸਦਾ ਸਦਾ ਦਾਤਾਰੁ। ਸਾਹਿਬੁ
ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰੁ।
ਸਾਹਿਬੁ ਮੇਰਾ ਨੀਤ ਨਵਾ ਸਦਾ ਸਦਾ ਦਾਤਾਰੁ।
ਸਾਹਿਬੁ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰੁ।
ਸਦਾ ਸਦਾ ਦਾਤਾਰੁ, ਸਦਾ ਸਦਾ ਦਾਤਾਰੁ।
ਸਦਾ ਸਦਾ ਦਾਤਾਰੁ, ਸਦਾ ਸਦਾ ਦਾਤਾਰੁ।
ਸਾਹਿਬੁ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰੁ।
ਸਾਹਿਬੁ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰੁ।
ਅਨਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਏ। ਸੁਣ ਸੁਣ ਮੇਰੀ ਕਾਮਣੀ, ਪਾਰ ਉਤਾਰਾ ਹੋਏ। ਅਨਦਿਨ ਸਾਹਿਬ ਸੇਵੀਐ, ਅੰਤ ਛਡਾਏ ਸੋਏ। ਸੁਣ ਸੁਣ ਮੇਰੀ ਕਾਮਣੀ, ਪਾਰ ਉਤਾਰਾ ਹੋਏ। ਦਇਆਲ ਤੇਰੇ ਨਾਮ ਤਰਾਂ, ਸਦ ਕੁਰਬਾਣੇ ਜਾਉ, ਸਦ ਕੁਰਬਾਣੇ ਜਾਉ, ਸਦ ਕੁਰਬਾਣੇ ਜਾਉ। ਸਰਬੰਗ ਸਾਚਾ ਏਕ ਹੈ, ਦੂਜਾ ਨਾਹੀ ਕੋਇ। ਤਾ ਕੀ ਸੇਵਾ ਸੋ ਕਰੇ,
ਜਾ ਕੋ ਨਦਰ ਕਰੇ।
ਤੁਧ ਬਾਝ ਪਿਆਰੇ ਕਿਵ ਰਹਾ, ਸਾ ਵਡਿਆਈ ਦੇ। ਜਿਤ ਨਾਮ ਤੇਰੇ ਲਾਗ ਰਹਾ, ਦੂਜਾ ਨਾਹੀ ਕੋਇ, ਦੂਜਾ ਨਾਹੀ ਕੋਇ। ਜਿਸ ਆਗੇ ਪਿਆਰੇ ਜਾਏ ਕਹਾ, ਆਗੇ ਪਿਆਰੇ ਜਾਏ ਰਹਾ, ਆਗੇ ਪਿਆਰੇ ਜਾਏ ਕਹਾ। ਸੇਵੀ ਸਾਹਿਬ ਆਪਣਾ, ਅਵਰ ਨ ਜਾਚੋ ਕੋਇ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸੇਵੀ ਸਾਹਿਬ ਆਪਣਾ, ਅਵਰ ਨ ਜਾਚੋ ਕੋਇ। ਨਾਨਕ ਤਾ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟੋ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬ ਤੇਰੇ ਨਾਮ ਵਿਟੋ, ਬਿੰਦ ਬਿੰਦ ਚੁਖ ਚੁਖ ਹੋਏ, ਬਿੰਦ ਬਿੰਦ ਚੁਖ ਚੁਖ ਹੋਏ। ਸਾਹਿਬੁ ਮੇਰਾ
ਨੀਤ ਨਵਾਂ ਸਦਾ ਸਦਾ ਦਾਤਾਰੁ। ਸਾਹਿਬੁ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰੁ।
ਸਦਾ ਸਦਾ ਦਾਤਾਰੁ, ਸਦਾ ਸਦਾ ਦਾਤਾਰੁ, ਸਦਾ ਸਦਾ ਦਾਤਾਰੁ, ਸਦਾ ਸਦਾ ਦਾਤਾਰੁ।
ਸਾਹਿਬੁ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰੁ। ਸਾਹਿਬੁ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰੁ।
ਸਦਾ
ਸਦਾ ਦਾਤਾਰੁ, ਸਦਾ ਸਦਾ
ਦਾਤਾਰੁ। ਆਓ, ਜਿਤਨੇ ਵੀ ਮਾਈ ਭਾਈ ਬੈਠੇ ਹੋ, ਕੋਈ ਵੀ ਰਸਨਾ ਵਾਂਝੀ ਨਾ ਰਹੇ। ਸਾਰੇ ਮਨ ਦੀ ਅਤੇ ਇਸ ਰਸਨਾ ਦੀ ਹਾਜ਼ਰੀ ਗੁਰੂ ਦੇ ਦਰ ਤੇ ਲਾਓ, ਤਾਂ ਕਿ ਸਾਡੀ ਹਾਜ਼ਰੀ ਗੁਰੂ ਦੇ ਦਰ ਤੇ ਪ੍ਰਵਾਨ ਹੋਵੇ। ਵਾਹਿਗੁਰੂ ਦਾ ਸਿਮਰਨ, ਇਹ ਇਸੇ ਕਰਕੇ ਇਹ 5-7 ਮਿੰਟ ਦਾ ਜਿਹੜਾ ਸਿਮਰਨ ਰੱਖਿਆ ਹੈ, ਤਾਂ ਕਿ ਕਈ ਵੇਲੇ ਮਨੁੱਖ ਨੂੰ ਬਾਣੀ ਕੰਠ ਨਹੀਂ ਹੈ, ਵੈਸੇ ਸਕਰੀਨ ਤੇ ਚੱਲ ਰਹੀ ਹੈ, ਚੰਗਾ ਉਪਰਾਲਾ ਹੈ। ਜਿਹੜੇ ਨਹੀਂ ਵੀ ਪੜ੍ਹ ਸਕਦੇ, ਉਹ ਘੱਟ ਤੋਂ ਘੱਟ ਆ ਕੇ ਗੁਰਦੁਆਰੇ ਦੇ ਵਿੱਚ ਨਵੇਂ ਸਾਲ ਦੀ ਆਮਦ ਦੇ ਲਈ ਅੰਦਰੋਂ ਮਨੋਂ ਇੱਕ ਵਾਰੀ ਵਾਹਿਗੁਰੂ ਤਾਂ ਕਹਿ ਸਕਣ। ਇਸ ਕਰਕੇ ਇਹ 5-7 ਮਿੰਟ ਦਾ ਆਪਾਂ ਵਿਸ਼ੇਸ਼ ਉਹਨਾਂ ਵਾਸਤੇ ਉਪਰਾਲਾ ਰੱਖਿਆ ਹੈ। ਆਓ, ਇੱਕ ਲਾਈਨ ਅਸੀਂ, ਇੱਕ ਲਾਈਨ ਸਾਰੀ ਸੰਗਤ ਨੇ ਬੜੇ ਜ਼ੋਰ ਦੇ ਨਾਲ, ਜੋਸ਼ ਦੇ ਨਾਲ ਗੁਰੂ ਨੂੰ ਹਾਜ਼ਰ ਨਾਜ਼ਰ ਸਮਝਦੇ ਹੋਏ ਵਾਹਿਗੁਰੂ ਸਿਮਰਨ ਕਰਨਾ ਹੈ। ਵਾਹਿਗੁਰੂ, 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 ਵਾਹਿਗੁਰੂ। ਜਪੋ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਜਪੋ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਜਪੋ।
ਵਾਹਿਗੁਰੂ। ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਆਓ, ਜਿਸ ਤਰ੍ਹਾਂ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਆਪ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਗੁਰਦੁਆਰਾ ਸਾਹਿਬ ਦੀ ਇਸ ਪਾਸੇ ਦੀ ਜਿਹੜੀ ਇਮਾਰਤ ਹੈ ਤੇ ਪਿਛਲੇ ਪਾਸੇ ਜੋ ਲੇਡੀਜ਼, ਜੈਂਟਸ ਟਾਇਲਟ, ਬਾਥਰੂਮ ਹਨ, ਉਹ ਸਾਰਾ ਕੁਝ ਨਵਾਂ ਬਣਨਾ ਹੈ ਇੱਕ ਲੈਵਲ ਦੇ ਉੱਤੇ। ਅਤੇ ਜਿਹੜਾ ਫਰੰਟ ਹੈ, ਉਹ ਕੋਸ਼ਿਸ਼ ਹੈ ਕਿ ਅੱਗਿਓਂ ਦੀ ਫਰੰਟ ਤੇ ਆ ਕੇ ਅਸੀਂ ਗੁਰੂ ਦੇ ਸਾਹਿਬ ਦੇ ਅੱਗੇ ਨਤਮਸਤਕ ਹੋਈਏ। ਜੋੜਾ ਘਰ, ਲਿਫਟ, ਸਾਰਾ ਕੁਝ ਅੱਗੇ ਬਣੇਗਾ ਅਤੇ ਉੱਪਰ ਨਵਾਂ ਹਾਲ, ਪਰਲਾ ਹਾਲ ਉਹਦੀ ਜਗ੍ਹਾ ਤੇ ਵੱਡਾ ਲੰਗਰ ਹਾਲ ਬਣੇਗਾ ਤੇ ਜਿਹੜਾ ਪਿੱਛੇ ਵਾਲਾ ਲੰਗਰ ਹਾਲ ਹੈ, ਉਹ ਐਲ ਸ਼ੇਪ ਦੇ ਵਿੱਚ ਵੱਡਾ ਲੰਗਰ।
ਪ੍ਰੋਗਰਾਮ ਬਣਾਏ ਗਏ ਹਨ, ਉਸੇ ਪ੍ਰੋਗਰਾਮ ਨੂੰ ਨੇਪਰੇ ਚੜ੍ਹਾਉਣ ਵਾਸਤੇ ਆਪ ਸਮੂਹ ਸੰਗਤ ਦਾ ਵਿਸ਼ੇਸ਼ ਸਹਿਯੋਗ ਹੈ। ਇਸ ਕਰਕੇ ਆਪ ਜੀ ਵੱਧ ਤੋਂ ਵੱਧ ਮਾਇਆ ਦੇਣੀ ਹੈ, ਕਿਉਂਕਿ ਪ੍ਰੋਜੈਕਟ ਵੱਡਾ ਹੈ। ਗੁਰੂ ਵੀ ਵੱਡਾ ਹੈ, ਪ੍ਰੋਜੈਕਟ ਵੀ ਵੱਡਾ ਹੈ, ਸੰਗਤ ਵੀ ਵੱਡੀ ਹੈ, ਸੰਗਤ ਦਾ ਦਿਲ ਵੀ ਵੱਡਾ ਹੋਣਾ ਚਾਹੀਦਾ ਹੈ। ਨੇ ਗੁਰੂ ਪ੍ਰਮਾਤਮਾ ਉਹਦੇ ਅੱਗੇ ਅਰਦਾਸ ਕਰਦੇ ਹਨ, ਕਹਿੰਦੇ ਕਿ ਮੈਨੂੰ ਐਦਾਂ ਦਾ ਵਰ ਦੇ ਕਿ ਮੈਂ ਸ਼ੁਭ ਕਰਮਾਂ ਤੋਂ, ਚੰਗੇ ਕਰਮ ਕਰਨ ਤੋਂ ਕਦੇ ਡਰਾਂ ਨਾ। ਇਸ ਕਾਰਜ ਲਈ ਆਪਣੀ ਮਾਇਆ ਕੱਢਣੀ ਬਹੁਤ ਵੱਡਾ ਸ਼ੁਭ ਕਾਰਜ ਹੈ। ਆਓ ਬੜੇ ਪਿਆਰ ਦੇ ਨਾਲ ਸਾਰੇ ਰਲ ਮਿਲ ਕੇ ਇਹ ਸ਼ਬਦ ਨਾਲ ਨਾਲ ਸਰਵਣ ਕਰਾਂਗੇ। ਇੱਕ ਅਪੀਲ ਦੇ ਵਾਸਤੇ ਇਹ ਸ਼ਬਦ ਹੈ ਤੇ ਸਾਰਿਆਂ ਨੇ ਤਿਲ ਫੁੱਲ ਭੇਟਾ ਜੋ ਵੀ ਹੈ, ਜਿਤਨਾ ਵੀ ਸਰਦਾ ਹੈ, ਉਹ ਆਪ ਜੀ ਦੇ ਸਕਦੇ ਹੋ ਅਤੇ ਪ੍ਰਬੰਧਕ ਸਾਹਿਬਾਨਾਂ ਨੂੰ ਆਪਣੇ ਨਾਮ ਵੀ ਲਿਖਾ ਸਕਦੇ ਹੋ। ਆਓ ਬੜੇ ਪਿਆਰ ਦੇ ਨਾਲ ਸ਼ਬਦ। ਹੁਕਮ ਹੋਇਆ ਸੀ ਸਾਡੇ ਸਤਿਕਾਰਯੋਗ ਜਸਪਾਲ ਸਿੰਘ ਜੀ ਵਿਰਦੀ ਕਿ ਦੇਹ ਸ਼ਿਵਾ ਬਰ ਮੋਹਿ ਇਹ ਹੈ, ਇਹ ਸ਼ਬਦ ਜ਼ਰੂਰ ਸਰਵਣ ਕਰਵਾਇਓ, ਕਿਉਂਕਿ ਬਾਣੀ ਸਾਰੀ ਬੜੀ ਮਿੱਠੀ ਹੈ, ਚੰਗੀ ਹੈ, ਮਨ ਨੂੰ ਧਰਾਸ ਦੇਣ ਵਾਲੀ ਹੈ। ਕੁਝ ਸ਼ਬਦ ਅਜਿਹੇ ਹੁੰਦੇ ਹਨ ਜਿਹੜੇ ਮਨ ਨੂੰ ਟੁੰਬ ਜਾਂਦੇ ਹਨ। ਆਓ ਬੜੇ ਪਿਆਰ ਦੇ ਨਾਲ ਇਹ ਸ਼ਬਦ ਸਰਵਣ ਕਰੀਏ।